ਚਾਬੀ ਵਿੱਚ ਰੱਖ ਕੇ ਲੋਕ ਲਾਤਾ। ਚਾਬੀ ਵਿੱਚ ਕਿੰਨੇ ਰੱਖੀ?
ਮੈਂ।
ਤੂੰ ਤੇ ਚੀਜੀਏ ਜੇ ਤੈਨੂੰ ਨਹੀਂ ਪਤਾ ਇਹ ਖੁੱਲਣੀ ਕਿਵੇਂ ਹੁਣ?
ਇੱਥੇ ਟੇਪਾ ਲਾ ਕੇ ਤੇ ਖਿੱਚ ਦਿੰਦੇ।
ਐਡੀ
ਇਹ this is ਮੋਠਾ। ਜ਼ੋਰ ਦੀ ਗੱਲ ਨਾ ਕਰਿਓ, ਜਾਂਦਾ ਕਿ ਨਹੀਂ ਪੰਜਾਹ ਕਿਲੋ ਲੈ ਕੇ?
ਕੀ ਕਰਦੀ ਪਈ ਤੂੰ? ਮਧਾਣੀ ਤੇ ਰੱਖ ਕੇ ਕੱਪੜਾ ਤੇ ਲੱਗ ਜਾਨੀ ਤੜਕੇ ਉੱਠ ਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਉਣਾ ਹੀ ਸੀ। ਤੈਨੂੰ ਵੇਖਾ ਤਾਂ ਸਹੀ ਕਿ ਕੀ ਕਰਦੀ ਪਈ ਤੂੰ। ਮਧਾਣੀ ਤੇ ਰੱਖ ਕੇ ਕੱਪੜਾ ਤੇ ਲੱਗ ਜਾਨੀ ਤੜਕੇ ਉੱਠ ਕੇ ਤੂੰ।
ਲੱਗ ਜਾਣੀ, ਮੈਂ ਤਾਂ ਲੱਗ ਜਾਣੀ, ਜਾ ਤੂੰ ਗਾਂ ਚਵਾ ਕੇ ਆ।
ਚਵਾਉਣਾ ਜਾ ਕੇ। ਹਾਂ, ਹੋਰ ਕੁਝ?
ਹੋਰ ਕੁਝ।
ਘਿਓ ਹੈਗਾ ਜੁੜਿਆ ਹੁਣ ਮੱਝਾਂ ਦਾ?
ਹਜੇ ਨਹੀਂ ਜੁੜਿਆ ਕੋਈ।
ਕੋਈ ਨਹੀਂ ਜੁੜਿਆ। ਲੱਗੂ ਟਾਈਮ, ਕਿੰਨੇ ਦਿਨ ਲੱਗ ਜਾਂਦੇ ਘਿਓ ਜੁੜਨ ਤੇ?
ਹਜੇ ਬਥੇਰੇ ਦਿਨ ਲੱਗ ਜਾਂਦੇ।
ਮੰਮੀ ਸਹੀ ਦੱਸੀ, ਲੋਕੀ ਵੀ ਪੁੱਛਦੇ, ਕਿਲੋ ਘਿਓ ਕਿੰਨੇ ਦਿਨਾਂ ਜੋੜਦੀ ਤੂੰ?
ਛਿਆਂ ਸੱਤਾਂ ਦਿਨਾਂ ਚ ਜੁੜਦਾ।
ਛੇਆਂ ਸੱਤਾਂ ਦਿਨਾਂ 'ਚ ਕਿਲੋ ਘਿਓ ਹੀ ਜੁੜਦਾ। ਇਹ ਟਿੱਡੀ ਨੇ ਇਹ ਕਰਤੂਤ ਕੀਤੀ ਆ, ਇਹਨੇ ਗੱਡੀ ਨੂੰ ਨਾ ਲੋ ਚਾਬੀ ਵਿੱਚ ਰੱਖ ਕੇ ਲੋਕ ਲਾਤਾ। ਚਾਬੀ ਵਿੱਚ ਕਿੰਨੇ ਰੱਖੀ?
ਮੈਂ।
ਤੂੰ ਤੇ ਚੀਜੀਏ ਜੇ ਤੈਨੂੰ ਨਹੀਂ ਪਤਾ ਇਹ ਖੁੱਲਣੀ ਕਿਵੇਂ ਹੁਣ? ਵਿੰਗੀ ਜੀ।
ਇੱਥੇ ਟੇਪਾ ਲਾ ਕੇ ਤੇ ਖਿੱਚ ਦਿੰਦੇ।
ਐਡੀ ਤੂੰ ਉਹ ਨਹੀਂ ਕਾਰਗਰ ਹੁੰਦੇ ਤਰੀਕੇ ਜਿਹੜੇ ਤੂੰ ਨੈਟ ਤੇ ਵੇਹਨੀ ਆ। ਆਹ ਖਿੱਚ ਦਿੰਨੇ ਇੱਥੇ ਤੂੰ ਵੱਡੀ। ਹੁਣ ਤਾਂ ਚੜ ਚੜ ਵੇਖੀ ਜਾਂਦੀ ਆ ਉੱਲੂ ਜੀ। ਦੱਸ ਕੋਨੀ ਹਾਲ।
ਮਾਮਾ ਭਰ ਦੋ ਛੇਤੀ।
ਛੇਤੀ ਨੂੰ ਤੂੰ ਜਾਣਾ ਕਿਤੇ?
ਸਾਡੇ ਸਕੂਲ ਵਾਲੇ ਮੈਮ ਨੇ ਆਉਣਾ।
ਤੇ ਆਉਣਾ ਤੇ ਆ ਜਾਵੇ, ਫਿਰ ਕੀ ਹੋ ਜਾਊਗਾ?
ਮਾਮਾ, ਮੈਂ ਸਾਈਕਲ ਚਲਾ ਕੇ ਫਿਰ ਚਲੇ ਗਈ ਆ ਸਕੂਲ ਵਾਲੇ ਮੈਮ।
ਸਾਈਕਲ ਚਲਾ ਕੇ ਰੱਖਣੀ ਹੈ। ਆਉਂਦੀਆਂ ਉਹ, ਖੜ ਜਾ, ਉਹਨਾਂ ਨੇ ਤੇਰੀਆਂ ਲੂੰਡੀਆਂ ਪੱਟਣੀਆਂ ਹੀ ਆਣ ਕੇ ਮੈਡਮਾਂ ਨੇ।
ਨਹੀਂ।
ਉਹਨਾਂ ਨਾਲ ਹੀ ਲੈ ਜਾਣੇ ਤਿਆਰ ਕਰਕੇ ਸਕੂਲੇ। ਚਲੋ ਸਕੂਲੇ ਟਾਈਮ ਨਾਲ, ਠੰਡ ਠੰਡੇ।
ਹਜੇ ਪਿਆ ਵਾ ਕੱਲ।
ਕੋਈ ਪਿਆ ਪਿਓ ਨਹੀਂਗਾ ਟਾਈਮ ਹੁਣ ਬਾਅਦ ਤੁਸੀਂ ਨਾਲ ਹੀ।
ਨਹੀਂ, ਕੱਲ ਦਾ ਦਿਨ ਨਹੀਂ ਪਿਆ, ਕੱਲ ਆਪਣਾ ਰਿਜ਼ਲਟ ਆ।
ਤੁਹਾਨੂੰ ਲੈ ਜਾਣਾ ਲੱਦ ਕੇ ਸਕੂਲੇ। ਚੱਲੋ ਟਾਈਮ ਨਾਲ ਸਕੂਲੇ। ਐ ਹੂੰ।
ਭਰ ਦੋ ਵਾ।
ਭਰ ਦੋ ਵਾ। ਵਿੰਗੀ ਜੀ ਨਾ ਮਾਰਦੀ ਕਿਵੇਂ ਨੀ?
ਪਹਿਲਾਂ
ਮੈਂ ਹਵਾ ਨਹੀਂ ਭਰ ਕੇ ਦੇਣੀ, ਸਿੱਧੀ ਜਿਹੀ ਗੱਲ ਆ। ਬਾਹਲੀ ਮੇਰੇ ਨਾਲ ਟੁਕਰ ਟੁਕਰ ਕਰਨੀ ਤੇ ਠੀਕ ਆ ਨਾ? ਤੇਜ਼ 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 ਬੰਦ ਤੇ।
ਮੰਮੀ ਪਾਸੇ ਹੋ ਜਾ। Back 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 sanover bal, back back sanover bal. Risky ਡਰਾਈਵਰੀ ਦੇ ਨਾਲ ਗੱਡੀਆਂ ਚਲਾਉਂਦੇ ਹੋਏ ਕੱਟ।
ਟਾਕੀ ਟੁਕੀ ਮਾਰ ਲਓ ਉੱਤੇ।
ਅਸੀਂ ਗੱਟੂ ਨਹੀਂ ਕੱਢਦੇ ਰਹੇ ਆ, ਗੱਟੂ ਲਾ ਕੇ ਮੈਂ।
ਇਹ ਤੂੰ ਕੀ ਕਹਿੰਦਾ, ਤੇਰੀ ਸਟੋਰੀ ਨਹੀਂ ਪਾਈ ਉਦੋਂ ਮੈਂ?
ਉਦੋਂ ਤੂੰ ਮੇਰੀ ਸਟੋਰੀ ਨਹੀਂ ਪਾਈ ਯਾਰ।
ਲੈ ਬਈ ਪਾਤੀ ਹੁਣ, ਠੀਕ ਓਕੇ ਆ। ਸਨੈਪਚੈਟ ਆ ਮੇਰੀ।
ਮੈਂ ਤੇਰੀ ਬਹੁਤ ਵਧੀਆ ਖੁਸ਼ ਆ, ਮੈਂ ਤੇਰੀ ਬਹੁਤ ਵਧੀਆ ਰੀਲਾਂ ਵੀ ਨਾ ਲਾਈਕ ਕਰਦਾ, ਸ਼ੇਅਰ ਕਰਦਾ।
ਸਨੈਪਚੈਟ ਨਹੀਂ ਵੇਂਦਾ?
ਵੇਨਾ ਵਾ।
ਕੀ ਆਈਡੀ ਮੇਰੀ?
ਸਨੈਪਚੈਟ ਮੈਂ ਇੰਸਟਾਗ੍ਰਾਮ ਜ਼ਿਆਦੇ ਵੇਨਾ ਤੇਰੀ।
ਐ
ਚਲਾਉਣ ਦੀ ਆ ਉਹਨਾਂ ਹੈ ਨਹੀਂ ਗੀ ਨੌਲੇਜ।
ਤੈਨੂੰ ਸਿਖਾ ਦਾਂਗੇ ਸਨੈਪਚੈਟ ਆਪਾਂ।
ਯਾਰ ਬਹੁਤ ਘੈਂਟ ਬਣਾਉਣਾ ਯਾਰ ਵੀਡੀਓ ਬਾਈ।
ਧੰਨਵਾਦ। ਮਾਰ ਵਾਜ ਓਏ। ਮਾਂ ਦੇ ਮੱਖਣੀ ਖਾਣਿਆਂ ਦਾ ਰੁੱਲ ਗਿਆ ਹੁਸਨ ਖੇਤਾਂ ਦੇ ਵਿੱਚ ਤੇ ਵਜਨ ਵੀ ਰੁੱਲ ਜਾਣਾ ਹੈਨਾ ਸਰੋਵਰਾ, ਇਹਦਾ ਵਜਨ ਵੀ ਰੁੱਲ ਜਾਣਾ। ਤੀਆਂ ਨੇ ਮਿਹਨਤਾਂ ਨੇ ਪੁੱਤ ਜੱਟ ਦੇ ਨੇ, ਦੇਖਦਾ ਏ ਤਾਈਓ ਸਾਰਾ ਪਿੰਡ ਖੜ ਕੇ ਇਹ ਐਦਾਂ ਵਜਨ ਘਟ ਰਹੀ ਆ। ਲਾ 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 ਲਾ। ਇਹ this is ਮੋਠਾ। ਜ਼ੋਰ ਦੀ ਗੱਲ ਨਾ ਕਰਿਓ, ਜਾਂਦਾ ਕਿ ਨਹੀਂ ਪੰਜਾਹ ਕਿਲੋ ਲੈ ਕੇ।
ਆਉਣ ਦੇ ਵਿੱਚ ਫੋਰ ਬਾਈ ਫੋਰ ਲਾ ਲਾ।
ਸੌ ਡੇਢ ਸੌ ਦੇ ਲੈਣੇ ਤੇਰੇ ਤੋਂ ਪਾਪੜ ਰਿਆ।
ਉਹ ਆਵੇ ਨਾ ਭਾਵੇਂ ਮੋਟੇ, ਸੁਣਦਾ ਕੋਈ ਵੀ ਨਹੀਂ ਤੇਰੀ, ਇਹਦੀ ਫੇਰ ਨਹੀਂ ਸੁਣੀ।
ਤੇਲ ਨਹੀਂ ਬਚਾ ਹੱਦਾ।
ਡੰਡਾ ਡੰਡੇ ਦੀ ਆਵਾਜ਼ ਦੇਈ।
ਆ ਜਾ ਇੱਥੋਂ ਕਰ ਲਾ ਵਿੱਚ। ਉਹਨੂੰ ਇਹ ਖੋਬਣਾ ਜਾਵੇ ਕਿਤੇ ਵਿੱਚ ਹੀ ਕਿਤੇ।
ਓਏ ਆ ਜਾ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਉਹ ਖਾਦ ਪਾ ਦੀ ਆ ਆਪ ਚੰਗਾ।
ਏ ਏ ਚੱਕ ਬਈ, ਬੰਦ ਹੀ ਕਰ ਲਿਆ ਭਾਊ ਨੇ। ਲਿਆ ਪਾਪੜ ਇੱਧਰ ਆਉਂ ਦੇ ਕਿਉਂ ਮੰਨ ਫਿਰ। ਤੂੰ ਮੋਟਰ ਫੜ ਕੇ ਰੱਖ ਉਹਦਾ, ਅਸੀਂ ਪਾਪੜ। ਓਏ ਦੋ ਪਾਪੜ ਬਾਜ ਜਾਣ, ਮੋਟਰਸਾਈਕਲ ਨਹੀਂ ਫੜਨਾ ਡਿੱਗਦਾ। ਉਹ ਪਾਪੜ ਖਾਣ ਨਹੀਂ ਆਇਆ। ਕਰਦੇ ਜਿੰਨੇ ਬੰਦੇ ਵੇਖ ਲਾ, ਬੰਦੇ ਇੱਕ ਦੋ ਤਿੰਨ ਚਾਰ, ਸਾਰੇ ਦੋ ਦੋ ਖਵਾ ਦੇ। ਆ ਵੇਖ ਕੇ ਪਾਪੜ ਉਹ ਵੀ ਆ ਗਿਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।